ਯੂਨੀਵਰਸਿਟੀ ਕਾਲਜ ਬੇਨੜਾ ਵਿਖੇ ਤੇ ਬਸੰਤ ਵੈਲੀ ਪਬਲਿਕ ਸਕੂਲ ਲੱਡਾ ਨੇ ਸਾਂਝੇ ਤੌਰ ਤੇ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਬ ਡਿਵੀਜ਼ਨ ਜੁਡੀਸ਼ੀਅਲ ਮੈਜਿਸਟ੍ਰੇਟ ਧੂਰੀ ਅਤੇ ਐਂਟੀ ਕਰਪਸ਼ਨ ਵੈਲਫੇਅਰ ਸੁਸਾਇਟੀ ਧੂਰੀ ਦੇ ਸਹਿਯੋਗ ਨਾਲ ਪ੍ਰੋਗਰਾਮ ਕਰਵਾਇਆ। ਇਸ ਪ੍ਰੋਗਰਾਮ ਵਿੱਚ ਐਡਵੋਕੇਟ ਸ਼੍ਰੀ ਸੰਦੀਪ ਥਾਪਰ ਧੂਰੀ ਨੇ ਮੁੱਖ ਬੁਲਾਰੇ ਵਜੋਂ ਸ਼ਿਰਕਤ ਕੀਤੀ ਅਤੇ ਐਡੀਸ਼ਨਲ ਸਿਵਲ ਜੱਜ ਧੂਰੀ ਮੈਡਮ ਨੇਹਾ ਗੋਇਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਕਾਲਜ ਪ੍ਰਿੰਸੀਪਲ ਡਾਕਟਰ ਪਰਮਜੀਤ ਕੌਰ ਨੇ ਪ੍ਰੋਗਰਾਮ ਵਿੱਚ ਸ਼ਾਮਲ ਸ਼ਖਸੀਅਤਾਂ ਦਾ ਸਵਾਗਤ ਕੀਤਾ। ਐਸਐਚਓ ਥਾਣਾ ਸਿਟੀ ਧੂਰੀ ਸਰਦਾਰ ਅਮਨਦੀਪ ਸਿੰਘ ਨੇ ਵਿਦਿਆਰਥੀਆਂ ਨੂੰ ਨਸ਼ਾ ਨਾ ਕਰਨ ਲਈ ਪ੍ਰੇਰਿਤ ਕੀਤਾ। ਸ਼੍ਰੀ ਪੀਐਸ ਕਾਲੇਕਾ, ਮੁੱਖ ਜੱਜ ਸੰਗਰੂਰ ਅਤੇ ਸੈਕਟਰੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੰਗਰੂਰ ਨੇ ਵਿਦਿਆਰਥੀਆਂ ਨੂੰ ਦੱਸਿਆ ਕਿ ਨਸ਼ਾ ਕਰਨ ਵਾਲਾ ਵਿਅਕਤੀ ਆਪਣੀ ਸੋਚ ਤੇ ਸਮਝਣ ਦੀ ਸ਼ਕਤੀ ਖੋ ਬੈਠਦਾ ਹੈ ਤੇ ਬੇਸਮਝ ਹੋ ਜਾਂਦਾ ਹੈ। ਉਹਨਾਂ ਸਰਕਾਰਾਂ ਦੁਆਰਾ ਮੁਫਤ ਵਿੱਚ ਦਿੱਤੀਆਂ ਜਾਂਦੀਆਂ ਕਾਨੂੰਨੀ ਸੇਵਾਵਾਂ ਬਾਰੇ ਵੀ ਵਿਦਿਆਰਥੀਆਂ ਨੂੰ ਜਾਣੂ ਕਰਵਾਇਆ। ਡਾਕਟਰ ਊਸ਼ਾ ਰਾਣੀ ਨੇ ਵੀ ਵਿਦਿਆਰਥੀਆਂ ਨੂੰ ਨਸ਼ੇ ਦੇ ਬੁਰੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ। ਇਹ programme anti corruption welfare society Dhuri ਦੇ ਸਹਿਯੋਗ ਨਾਲ ਕਰਵਾਇਆ ਗਿਆ।
The code in the Arduino. So we have taken the negative as common from both sides and positive. So we connected
Positive from ਦੋਨੋਂ ਸਾਈਡ ਤੋਂ ਪੋਜ਼ਿਟਿਵ ਹੀ ਹੈ।
Yes.
ਠੀਕ ਹੈ।
And then we taken the negative common and we put it in the ground and positives it in the number in which they are.
ਹੁਣ ਇਹ ਲਾਈਟਸ ਅਲੱਗ-ਅਲੱਗ ਜਗ ਰਹੀਆਂ ਨੇ। What will we change with that very code? ਜੇ ਉਹ ਕੋਡ ਚੇਂਜ ਕਰ ਦਿੰਦੇ ਆ, ਤਾਂ ਫਿਰ ਇੱਥੇ ਲਾਈਟਸ ਦੇ ਕਲਰ ਚੇਂਜ ਹੋ ਜਾਣਗੇ ਕਿ ਪੈਟਰਨ ਚੇਂਜ ਹੋ ਜਾਏਗਾ?
Yes. Sir, lights के ਕਲਰ।
ਪੈਟਰਨ ਚੇਂਜ ਹੋਏਗਾ। ਜੇ ਆਪਾਂ ਉੱਥੋਂ ਨੰਬਰਸ ਨੂੰ ਚੇਂਜ ਕਰ ਦਿੰਦੇ, like you have put up that code ਨਾ, 1000 some with the numbers.
Yes.
So we change the code, then the pattern will change, right?
Yes.
Shall we try?
Yes, sir.
ਦੇਖੀਏ।
Sir, we have like a plan now.
ਉਹੀ ਹੈ ਨਾ, ਉਹ ਜਿਹੜਾ ਦੀਵਾਲੀ ਤੇ ਮਿਲਦੀਆਂ ਨੇ ਚਾਰ ਪੰਜ ਪੈਟਰਨਸ ਤੇ ਲਾਈਟਸ ਜਗਾਓ। That is very good. Who taught you all this? Like, how?
Ma'am.
That's really good, no?
Yes,
Very good.
Yes, actually,
Okay, we just start.
And ma'am, these kind of projects are meant for students of which class?
Thank you. Ma'am.
One art competition based on the drug addiction, and from class 5 to 9, and students have made beautiful posters, drawings against the drug addiction, giving a message.
ਤੁਹਾਡੇ ਸਾਹਮਣੇ ਬੈਨਰ ਇਸੇ ਲਈ ਲਗਾਇਆ ਗਿਆ,
ਦੇਖ ਲੈ, ਘਟਣਾ ਜਾਵੇ।
Punjab Against Drug Addiction, a Legal Services Initiative। ਉਸ ਸੈਂਟੈਂਸ ਨੂੰ, ਉਸ ਸਟੇਟਮੈਂਟ ਨੂੰ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ। ਲੀਗਲ ਸਰਵਿਸਿਜ਼ ਇੱਕ ਤੁਸੀਂ ਦੇਖ ਹੀ ਲਿਓ ਬੈਨਰ ਤੇ, ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ, ਕਾਨੂੰਨੀ ਸੇਵਾਵਾਂ ਦੇ ਸਬੰਧ 'ਚ ਇੱਕ ਅਥਾਰਟੀ ਹੈ ਜ਼ਿਲ੍ਹਾ ਸੰਗਰੂਰ ਦੀ, ਜਿਹੜੀ ਇਹ ਪ੍ਰੋਗਰਾਮ ਕਰਵਾਉਂਦੀ ਹੈ। ਆਪਣੇ ਕਾਲਜ 'ਚ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਹੈ, ਜਿਹਦੇ ਵਿੱਚ ਨੇਹਾ ਗੋਇਲ ਜੀ, ਐਡੀਸ਼ਨਲ ਸੈਸ਼ਨ ਜੱਜ ਧੂਰੀ ਤੋਂ ਨੇ, PS ਕਾਲੇਕਾ, ਮੁੱਖ ਜੱਜ ਸੰਗਰੂਰ, ਤੇ ਵਿਕਾਸ ਵਰਮਾ ਜੀ, ਅਮਿਤ ਗੁਪਤਾ ਜੀ, ਸੰਦੀਪ ਥਾਪਰ, ਵਰਿੰਦਰ ਸਿੰਗਲਾ, ਨਰੇਸ਼ ਅਤਰੀ, ਨੀਤੂ ਤੁਰੀ। ਸਾਡੇ ਕੋਲ ਵੱਖ-ਵੱਖ ਮਹਿਮਾਨ ਪਹੁੰਚਣਗੇ। ਇਹਨਾਂ ਤੋਂ ਵਿਚਾਰ ਨੇ ਜਿਹੜੇ ਉਹ ਇੱਕ ਬੁਲਾਰੇ ਨੇ ਹੀ ਜ਼ਿਆਦਾ ਸਾਂਝੇ ਕਰਨੇ ਆ। ਪੰਜਾਬ ਅਗੇਂਸਟ ਡਰੱਗ ਐਡਿਕਸ਼ਨ ਲੋੜ ਕਿਉਂ ਪਈ ਹੈ? ਇੱਕ ਫਿਲਮ ਆਈ ਸੀ ਉੜਤਾ ਪੰਜਾਬ, ਤੇ ਫਿਰ ਪੰਜਾਬ ਦੇ ਵਿੱਚ ਬਹੁਤ ਸਾਰੀ ਗੱਲ ਨਸ਼ੇ ਦੀ, ਸਾਰੀਆਂ ਗੱਲਾਂ ਅਸੀਂ।
ਮੈਮ, ਮੈਂ ਇੱਥੇ ਹੀ ਐਡ ਕਰਾਂ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੋਰਟ ਸਾਡਾ ਗਵਾਂਢ ਹੈ ਤੇ ਜਦੋਂ ਵੀ ਮੈਮ ਕਹਿੰਦੇ ਕਿਸੇ ਫੰਕਸ਼ਨ ਨੂੰ ਅਰੇਂਜ ਕਰਨਾ ਹੁੰਦਾ ਹੈ ਜਾਂ ਕੋਈ ਜਾਣਕਾਰੀ ਦੇਣੀ ਹੁੰਦੀ ਹੈ, ਤੇ ਕਹਿੰਦੇ ਸਾਨੂੰ ਵੀ ਸੌਖਾ ਲੱਗਦਾ ਹੈ ਕਿ ਇਹ ਗਵਰਨਮੈਂਟ ਕਾਲਜ ਹੈ ਤੇ ਸਾਡਾ ਗੁਆਂਢੀ ਕਾਲਜ ਹੈ ਤੇ ਅਸੀਂ ਫ੍ਰੀ ਵਿੱਚ ਨੌਲੇਜ ਇਕੱਠੀ ਕਰ ਲੈਂਦੇ ਹਾਂ। ਇਸ ਲਈ ਮੈਂ ਮੈਮ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਤੇ ਉਹਨਾਂ ਨੂੰ ਜੀ ਆਇਆਂ ਹਮੇਸ਼ਾ ਲਈ ਆਖਦੀ ਹਾਂ ਕਿ ਤੁਸੀਂ ਸਾਡੇ ਬੱਚਿਆਂ ਨੂੰ ਜਿਵੇਂ ਪਹਿਲਾਂ ਗਿਆਨ ਦਿੰਦੇ ਰਹੇ ਹੋ, ਉਵੇਂ ਹੀ ਦਿੰਦੇ ਰਹੀਓ। ਬੇਸ਼ੱਕ ਸਾਡੇ ਕੋਲ ਛੋਟੀਆਂ-ਮੋਟੀਆਂ ਦਿੱਕਤਾਂ ਨੇ, ਸਾਡੇ ਕੋਲ ਆਡੀਟੋਰੀਅਮ ਨਹੀਂ ਜਾਂ ਕੁਝ ਹੋਰ ਪ੍ਰੋਬਲਮਸ ਨੇ, ਫਿਰ ਵੀ ਮੈਮ ਅਸੀਂ ਤੁਹਾਨੂੰ ਹਮੇਸ਼ਾ ਜੀ ਆਇਆਂ ਨੂੰ ਕਰਦੇ ਰਹਾਂਗੇ। ਇਸ ਦੇ ਨਾਲ ਹੀ ਸਾਡੇ ਕੋਲ ਜਿਹੜੇ ਅੱਜ ਮੁੱਖ ਬੁਲਾਰੇ ਦੇ ਰੂਪ ਵਿੱਚ ਪਹੁੰਚੇ ਨੇ ਐਡਵੋਕੇਟ ਸੰਦੀਪ ਥਾਪਰ ਜੀ, ਮੈਂ ਉਹਨਾਂ ਨੂੰ ਜੀ ਆਇਆਂ ਨੂੰ।
Requested that you guys should be gathered that in the auditorium so that I want to interact with you. All of you have done a real good job in that poster making. So I have gathered some kind of a idea how you guys are thinking on this, like drug issues, right? So I can start my interaction from this type of ideas which I have gathered from your posters. You would like to interact with me, right? Rather than a one-way traffic where I keep on. ਕੋਈ ਗੱਲ ਨਹੀਂ।
ਕੁਛ ਤਾਂ ਹੋਏਗਾ।
Medicine.
Just let him. ਇਹਨਾਂ ਨੂੰ ਵੀ ਬਿਠਾ ਲਓ।
ਬੰਦ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਇੱਕ ਪੋਇਮ ਪੇਸ਼ ਕਰਨ ਜਾ ਰਹੀ ਹਾਂ। ਮੈਨੂੰ ਆਸ ਹੈ ਕਿ ਤੁਸੀਂ ਧਿਆਨ ਨਾਲ ਸੁਣੋਗੇ ਤੇ ਤੁਹਾਨੂੰ ਪਸੰਦ ਵੀ ਆਵੇਗੀ। ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਬਸ ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ। ਰੁਲ ਗਈ ਜਵਾਨੀ ਦੁੱਧ ਮੱਖਣਾ ਨਾਲ ਪਾਲੀ, ਰੁਲ ਗਈ ਜਵਾਨੀ ਦੁੱਧ ਮੱਖਣਾ ਨਾਲ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ। ਹਨੇਰੀ ਨਸ਼ਿਆਂ ਦੀ ਕਰਕੇ ਅਟੈਕ ਬੈਠ ਗਈ, ਹਨੇਰੀ ਨਸ਼ਿਆਂ ਦੀ ਕਰਕੇ ਅਟੈਕ ਬੈਠ ਗਈ, ਜੇਬਾਂ ਸਭਨਾਂ ਦੀ ਚ ਨਾਗਣੀ ਬਲੈਕ ਬੈਠ ਗਈ। ਦੱਸੋ ਕਿੱਥੋਂ ਵਧੂ ਫੁੱਲੂ ਪੰਜਾਬ ਦਾ ਇਹ ਬੂਟਾ, ਦੱਸੋ ਕਿੱਥੋਂ ਵਧੂ ਫੁੱਲੂ ਪੰਜਾਬ ਦਾ ਇਹ ਬੂਟਾ, ਜਿਹਦੀ ਜੜ੍ਹਾਂ ਵਿੱਚ ਸਦਾ ਲਈ ਸਮੈਕ ਬੈਠ ਗਈ, ਜਿਹਦੀ ਜੜ੍ਹਾਂ ਵਿੱਚ ਸਦਾ ਲਈ ਸਮੈਕ ਬੈਠ ਗਈ। ਸਿਗਰਟ, ਬੀੜੀ, ਜਰਦਾ ਤੇ ਦਾਰੂ, ਸਿਹਤ ਤੇ ਨੇ ਬੜੇ ਮਾਰੂ। ਭੁੱਕੀ, ਡੋਡੇ ਤੇ ਖਾਣ ਅਫੀਮ, ਮੈਡੀਕਲ ਨਸ਼ਾ ਵੀ ਸਿਹਤ ਤੇ ਮਾਰੂ। ਜਨਤਾ ਵਿੱਚ ਨਸ਼ਾ
ਨੇ ਸਾਡੇ ਵਿਦਿਆਰਥੀਆਂ ਦੇ ਰੂਬਰੂ ਹੋਣ ਲਈ ਸਾਡੇ ਕਾਲਜ ਦੇ ਵਿਹੜੇ ਪਹੁੰਚੇ ਨੇ। ਅਸੀਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ। ਜੀ ਆਇਆਂ ਨੂੰ, welcome, ਖੁਸ਼ ਆਮਦੀਦ। SHO ਸਾਹਿਬ ਆਪਣੇ ਵਿਚਾਰ।
ਆਪਾਂ ਯੂਥ ਆਂਗੇ, ਆਪਾਂ ਆਪਣੀ ਲਾਈਫ ਸ਼ੁਰੂ ਕਰ ਰਹੇ ਆਂਗੇ। ਇਹ ਡਰੱਗਸ ਤੋਂ ਬਚਣਾ ਕਿੱਦਾਂ ਹੈਗਾ? ਆਪਾਂ ਬਿਜ਼ੀ ਰੱਖਣਾ ਹੈ ਆਪਣੇ ਆਪ ਨੂੰ। ਤੁਸੀਂ ਸਟੱਡੀ ਕਰਦੇ ਹੋਗੇ, ਕੰਪੀਟੀਸ਼ਨ ਅੱਗੇ ਦੇਣਾ ਹੈਗਾ, ਕੋਈ ਨਾ ਕੋਈ ਇੰਪਲੋਇਮੈਂਟ ਮਿਲੂਗੀ। ਅੱਛਾ, ਰਸਤੇ ਦੇ ਵਿੱਚ ਕੁਝ ਫਰਸਟ੍ਰੇਸ਼ਨ ਆ ਜਾਂਦੀ ਹੈਗੀ, ਕਿਤੇ ਫੇਲੀਅਰਸ ਆ ਜਾਂਦੇ ਨੇਗੇ, ਕਿਤੇ ਕੋਈ ਫੈਮਿਲੀ ਇਸ਼ੂ ਆ ਜਾਂਦੇ ਨੇਗੇ, ਕੋਈ ਰਿਲੇਸ਼ਨਸ਼ਿਪ ਇਸ਼ੂ ਆ ਜਾਂਦਾ ਹੈਗਾ ਤੁਹਾਡਾ। But drugs is not the way out. Drugs ਇਹ ਤੁਹਾਨੂੰ ਲੈ ਕੇ ਬੈਠ ਜਾਂਦਾ ਹੈਗਾ, ਮੁੜ ਕੇ ਤੁਸੀਂ ਨਿਕਲ ਨਹੀਂ ਪਾਉਂਦੇ ਹੈਗੇ। ਐਜ਼ ਏ ਵਿਕਟਮ ਦੀ ਤਰ੍ਹਾਂ ਟਰੀਟ ਕਰਨਾ ਹੈਗਾ ਉਹਨੂੰ, ਉਹਨੂੰ ਇਸ ਤਰ੍ਹਾਂ ਨਹੀਂ ਕਰਨਾ ਹੈਗਾ ਵੀ ਇਹ ਸਾਡੇ ਮਤਲਬ ਜਿਵੇਂ ਅਕਿਊਜ਼ਡ ਹੁੰਦਾ ਹੈਗਾ। ਤੇ ਤੁਹਾਨੂੰ ਮੈਂ ਬਾਕੀ ਦੱਸਣਾ ਚਾਹੁੰਦਾ ਵੀ ਜਿਹੜੇ ਨਸ਼ਾ ਵੇਚਦੇ ਨੇਗੇ, ਉਹਨਾਂ ਤੇ ਸਾਡੀ ਲਗਾਤਾਰ ਮਤਲਬ ਡਰਾਈਵ ਡਰੱਗਸ ਦੇ ਅਗੇਂਸਟ ਜਾਰੀ ਹੈਗੀ। ਅਸੀਂ ਪਰਚੇ ਵੀ ਦੇ ਰਹੇ ਹਾਂਗੇ, ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਵੀ ਲੈ ਰਹੇ ਹਾਂਗੇ, ਠੀਕ ਹੈ। ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਵੀ ਕਰ ਰਹੇ ਹਾਂ, ਅਸੀਂ ਮਾਰਨਿੰਗ ਰੇਡਸ ਵੀ ਕਰ ਰਹੇ ਹਾਂਗੇ, ਤਾਂ ਜੋ ਹਰ ਪੱਖੋਂ ਅਸੀਂ ਇਹਨਾਂ ਦਾ ਲੱਕ ਤੋੜੀਏ ਜਿਹੜੇ ਬੰਦਿਆਂ ਨੇ ਨਸ਼ਾ ਵੇਚਣਾ ਆਪਣਾ ਟ੍ਰੇਡ ਬਣਾ ਰੱਖਿਆ ਹੈਗਾ, ਠੀਕ ਹੈ। ਅਸੀਂ ਤੁਹਾਡੀ ਸਪੋਰਟ ਸਾਰਿਆਂ ਦੀ, ਬੱਚਿਆਂ ਦੀ ਤਾਂ ਚਾਹੁੰਦੇ ਹਾਂਗੇ, because 100% information ਸਾਡੇ ਕੋਲ ਨਹੀਂ ਹੁੰਦੀ। ਕਈ ਵਾਰ ਗਲੀ ਮੁਹੱਲੇ ਦੇ ਵਿੱਚ ਤੁਸੀਂ ਰਹਿੰਦੇ ਹੋਗੇ ਤੇ ਤੁਸੀਂ ਨੇ ਸਾਨੂੰ ਐਜ਼ ਅ ਗੁੱਡ ਸਿਟੀਜ਼ਨ ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਦੱਸ ਸਕਦੇ ਹੋਗੇ ਕਿ ਇੱਥੇ ਸਾਡੇ ਕੋਈ ਫਲਾਂ ਬੰਦਾ ਜਾਂ ਕੋਈ ਫਲਾਂ ਗੱਡੀ ਵਾਲਾ, ਕੋਈ ਫਲਾਂ ਪੈਦਲ ਕੋਈ ਵਿਅਕਤੀ ਆਉਂਦਾ ਹੈ, ਆਹ ਟਾਈਮ ਤੇ ਆਉਂਦਾ, ਕੋਈ ਨਸ਼ਾ ਦੇ ਕੇ ਜਾਂਦਾ ਹੈਗਾ, ਤੇ ਉਹ ਸਾਡੇ ਨਾਲ ਰਾਬਤਾ ਕਰੋ, ਆਪਾਂ ਉਹ ਸਿਵਲ ਦੇ ਵਿੱਚ ਜਾਂ ਕਿਸੇ ਤਰੀਕੇ ਨਾਲ ਉਹ ਬੰਦੇ ਨੂੰ ਫੜੀਏ ਤੇ ਉਹਨੂੰ ਸਲਾਖਾਂ ਦੇ ਪਿੱਛੇ ਭੇਜੀਏ। ਨਹੀਂ ਤਾਂ ਇੱਕ ਦਿਨ ਜੇ ਆਪਾਂ ਹੁਣ ਚੁੱਪਾਂਗੇ, ਤਾਂ ਹੌਲੀ ਹੌਲੀ ਇਹ ਅੱਗ ਵੱਧਦੀ ਵੱਧਦੀ ਆਪਣੇ ਸਾਰਿਆਂ ਦੇ ਘਰਾਂ ਨੂੰ ਖਤਮ ਕਰ ਦੂਗੀ, ਠੀਕ ਹੈ। ਆਪਾਂ ਆਲੇ ਦੁਆਲੇ ਆਪਣੇ ਕੰਟਰੀ ਦੇ ਦੇਖਦੇ ਹੀ ਆਂਗੇ, ਪਾਕਿਸਤਾਨ, ਅਫਗਾਨਿਸਤਾਨ ਕੀ ਹਾਲ ਹੋ ਰਿਹਾ ਹੈਗਾ। ਐਂਡ ਉਹ ਸਾਰਾ ਇੱਕ ਡਰੱਗ ਕਾਰਟਲ ਇੱਕ ਬਣਿਆ ਪਿਆ ਹੈਗਾ ਸਿਸਟਮ, ਤੇ ਆਪਾਂ ਆਪਣਾ ਦੇਸ਼ ਬਚਾਉਣਾ ਹੈਗਾ, ਠੀਕ ਹੈ। ਤੇ ਆਪਣਾ ਦੇਸ਼ ਤਾਂ ਬਚੂਗਾ ਜੇ ਆਪਣਾ ਯੂਥ ਆਪਣੇ ਨਾਲ ਹੋਊਗਾ, ਠੀਕ ਹੈ। And I request you all ਕਿ ਤੁਸੀਂ ਇਸ ਡਰਾਈਵ ਦੇ ਵਿੱਚ ਸਾਡਾ ਯੋਗਦਾਨ ਪਾਓ। Thank you.
Respected Principal Sahib, Ma'am Neha Goyal, SDJM, SHO Sahib. I heard ਕਿ SHO ਸਾਹਿਬ ਨੇ ਤੁਹਾਨੂੰ ਬੜੀਆਂ ਅੱਛੀਆਂ ਗੱਲਾਂ ਦੱਸੀਆਂ ਸਿਸਟਮ ਬਾਰੇ। ਯੂਥ ਕਿਸੇ ਵੀ ਕੰਟਰੀ ਦਾ ਇੱਕ ਫਾਊਂਡੇਸ਼ਨ ਹੈ ਜਿਹਦੇ ਤੇ ਅਸੀਂ ਇੱਕ ਅੰਪਾਇਰ ਬਿਲਡ ਅਪ ਕਰ ਸਕਦੇ ਹਾਂ, ਰਾਈਟ?
ਆਸ ਤੁਹਾਨੂੰ ਚੰਗਾ ਲੱਗੇ। लबों तक लाकर अब तक हम दुख सहते हैं। हमने सुना था कि इस बस्ती में दिल वाले भी रहते हैं। एक हमें आवारा कहना, एक हमें आवारा कहना, कोई बड़ा इल्ज़ाम नहीं। दुनिया वाले दिल वालों को और बहुत कुछ कहते हैं। आज ये पाने के लिए कितने परवाने जले हैं, राज ये पाने के लिए। शम्मा जलने के लिए है, शम्मा जलने।
ਕਹਾਣੀ ਰਹਿ ਗਈ, ਉਹ ਮੈਂ ਸੁਣਾ ਦਿੰਦਾ ਹੈਗਾ।
ਹਾਂਜੀ, ਤੇ ਸਾਨੂੰ ਨਾ ਹਰ ਲਾਈਫ ਦੇ ਵਿੱਚ ਆਪਣੇ ਪ੍ਰੋਬਲਮਸ ਆਉਂਦੀਆਂ ਨੇਗੀਆਂ। ਜਦੋਂ ਉਹ ਪ੍ਰੋਬਲਮਸ ਆਉਂਦੀਆਂ ਨੇ ਤਾਂ ਉਹਨਾਂ ਪ੍ਰੋਬਲਮਸ ਨੂੰ ਜਦੋਂ ਅਸੀਂ ਹੱਲ ਕਰਨਾ ਹੁੰਦਾ ਨਾ, ਤਾਂ ਬੜੀ ਪ੍ਰੋਬਲਮ ਦਿੱਕਤ ਆਉਂਦੀ ਹੈ, ਕਈ ਵਾਰ ਹੱਲ ਨਹੀਂ ਹੁੰਦੀਆਂ ਹੈਗੀਆਂ, ਮੁਸੀਬਤ ਇਹੋ ਜਿਹੀ ਆ ਜਾਂਦੀ ਹੈ।